ਹਰਚਰਨ ਭੁੱਲਰ ਨੇ ਆਪਣੀ ਪਿੱਠ ਦੇ ਹਵਾਲੇ ਨਾਲ ਕਿਹਾ ਜੀ ਕਿ ਆਹ ਮੈਡੀਕਲ ਰਿਪੋਰਟ ਹੈ ਜੀ, ਮੇਰਾ ਇਹ ਹੈ ਜੀ, ਤੇ ਇਸ ਲਈ ਮੇਰੇ ਲਈ ਗੱਦਾ ਜ਼ਰੂਰੀ ਹੈ। ਤੇ ਅਦਾਲਤ ਨੇ ਕਿਹਾ ਵੀ ਠੀਕ ਹੈ, ਜੇ ਸ਼ਡਿਊਲ 'ਚ ਅਜਿਹਾ ਕੋਈ ਹੈਗਾ ਸਿਸਟਮ ਤਾਂ ਇਹਨੂੰ ਗੱਦਾ ਉਪਲਬਧ ਕਰਾਇਆ ਜਾਵੇ। ਚਲੋ, ਉਹਨੂੰ ਤਾਂ ਗੱਦਾ ਮਿਲ ਜੂਗਾ ਹਰਚਰਨ ਭੁੱਲਰ ਨੂੰ, ਪਰ ਹਰਚਰਨ ਭੁੱਲਰ ਕਿਹਨੂੰ ਮਿਲੂਗਾ? ਇੱਕ ਪਾਸੇ ਸੀਬੀਆਈ ਨੇ ਰਿਮਾਂਡ ਨਹੀਂ ਮੰਗਿਆ ਤੇ ਹੁਣ ਵਿਜੀਲੈਂਸ ਦੁਬਾਰਾ ਰਿਮਾਂਡ ਲੈਣ ਦੀ ਕਵਾਇਦ 'ਚ ਜਾਊਗੀ। ਕਿ ਉਹ ਇੱਥੇ ਤੱਕ ਜਾਊਗੀ, ਵਿਚੋਲੇ ਤੱਕ ਜਾਊਗੀ? ਵੈਸੇ ਵਿਚੋਲੇ ਨੇ ਕਹਿੰਦੇ ਡਰਾਮਾ ਕੀਤਾ ਜੀ, ਲੰਗੜਾ ਕੇ ਤੁਰ ਰਿਹਾ ਸੀ ਜਦੋਂ ਪੇਸ਼ੀ ਤੇ ਲਿਆਂਦਾ, ਤੇ ਕਹਿੰਦੇ ਜੀ ਮੈਡੀਕਲ ਕਰਾਉਣਾ ਪਿਆ ਤੇ ਮੈਡੀਕਲ 'ਚ ਕੁਝ ਨਹੀਂ ਆਇਆ, ਮੈਡੀਕਲ 'ਚ ਐਂ ਤੰਦਰੁਸਤ ਹੈ ਜੀ, ਕਹਿੰਦੇ ਡਰਾਮਾ ਕਰਦਾ ਸੀ। ਪਰ ਹੁਣ ਹਰਚਰਨ ਭੁੱਲਰ ਨੂੰ ਜੇ ਗੱਦਾ ਮਿਲਦਾ ਤਾਂ ਹਰਚਰਨ ਭੁੱਲਰ ਕਿਹਨੂੰ ਮਿਲਦਾ? ਕਿਉਂਕਿ ਸੀਬੀਆਈ ਦੀ ਪ੍ਰਕਿਰਿਆ ਜਾਰੀ ਹੈ ਅਜੇ, ਤੇ ਸੀਬੀਆਈ ਕਹਿੰਦੀ ਅਸੀਂ 19 ਤਰੀਕ ਤੱਕ ਓਨੇ ਦੇਰ ਤੱਕ ਕਿਸੇ ਨੂੰ ਦਸਤਾਵੇਜ਼ ਨਹੀਂ ਦੇਣੇ ਜਦੋਂ ਤੱਕ ਅਸੀਂ ਆਪਣੀ ਚਾਰਜਸ਼ੀਟ ਦਾਖਲ ਨਹੀਂ ਕਰ ਲੈਂਦੇ। ਪਰ ਜਾਣਕਾਰੀ ਇਹ ਹੈ ਕਿ ਈਡੀ ਦਫ਼ਤਰ ਆ ਕੇ ਬੈਠ ਗਈ ਤੇ ਵਿਜੀਲੈਂਸ ਰਿਮਾਂਡ ਲੈਣ ਨੂੰ ਫਿਰ ਤਰਲੋ ਮੱਛੀ ਹੋ ਰਹੀ ਹੈ। ਹੁਣ ਜੇ ਈਡੀ ਦਫ਼ਤਰ ਆ ਕੇ ਬੈਠੀ ਹੈ ਤਾਂ ਅਣਅਧਿਕਾਰਤ ਤੌਰ ਤੇ ਤਾਂ ਇਹ ਪਤਾ ਲੱਗ ਰਿਹਾ ਕਿ ਜੀ ਈਡੀ ਨੇ ਸਾਰੇ ਦਸਤਾਵੇਜ਼ਾਂ ਦੀਆਂ ਫੋਟੋਕਾਪੀਆਂ ਸੀਬੀਆਈ ਤੋਂ ਲੈ ਲਈਆਂ। ਲਗਭਗ ਹਰ ਪਹਿਲੂ ਤੇ ਜੋ ਜੋ ਕੁਝ ਵੀ ਉਹਨਾਂ ਕੋਲ ਹਾਸਲ ਬਰਾਮਦ ਸੀਗਾ, ਉਹ ਸਾਰਾ ਕੁਝ ਉਹਨਾਂ ਨੇ ਹਾਸਲ ਕਰ ਲਿਆ। ਹੁਣ ਉਹਦੇ ਵਿੱਚ ਕੀ ਉਹ ਹਰਚਰਨ ਭੁੱਲਰ ਤੱਕ ਹੀ ਜਾਣਗੇ ਈਡੀ ਵਾਲੇ, ਕਿਉਂਕਿ ਮਨੀ ਲਾਂਡਰਿੰਗ ਦਾ ਮਾਮਲਾ, ਜਾਂ ਉਹ ਕ੍ਰਿਸ਼ਨ ਨੂੰ ਵਿੱਚ ਇਨਵੋਲਵ ਕਰਨਗੇ, ਜਾਂ ਉਹ ਉਹਨਾਂ ਅਧਿਕਾਰੀਆਂ ਤੱਕ ਵੀ ਜਾ ਸਕਦੇ ਨੇ, ਆਈਏਐਸ, ਆਈਪੀਐਸ, ਹੈ ਨਾ, ਜਾਂ ਕੋਈ ਵਿਦੇਸ਼ੀ ਕਨੈਕਸ਼ਨ ਦੇ ਹਵਾਲੇ ਨਾਲ ਕੁਝ ਨਵਾਂ ਖੁਲਾਸਾ ਕਰਨਗੇ? ਉਹਨਾਂ ਦੀ ਤਿਆਰੀ ਕਿਹੋ ਜਿਹੀ ਹੋਊਗੀ, ਉਹਦੇ ਉੱਤੇ ਨਜ਼ਰ।